ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਨਜਾਇਜ਼ ਪਰਚਾ ਦੇ ਕੇ ਅੰਦਰ ਕੀਤਾ, ਉਹਦੇ ਰੋਸ ਵਜੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਮੁੱਚੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਨੂੰ ਉੱਥੇ ਰੋਸ ਵਜੋਂ ਜਿਹੜਾ ਅੱਜ ਇਕੱਠ ਹੋਣਾ ਸੀ ਚੰਡੀਗੜ੍ਹ ਦੇ ਵਿੱਚ ਮੋਹਾਲੀ 'ਚ ਅੰਬ ਸਾਹਿਬ ਗੁਰਦੁਆਰੇ। ਵੇਖੋ, ਪੰਜਾਬ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਤੇ ਕਿੱਡੀ ਵੱਡੀ ਬੁਖਲਾਹਟ ਜਿਹੜੀ ਸਾਹਮਣੇ ਆਈ ਆ ਕਿ ਚੱਪੇ ਚੱਪੇ ਦੇ ਉੱਤੇ ਨਾਕੇ ਲਾਤੇ ਆ, ਅਕਾਲੀ ਵਰਕਰਾਂ ਦੇ ਘਰਾਂ ਦੇ ਬਾਹਰ ਪੁਲਿਸ ਬਹਾਤੀ ਆ, ਬਿਆਸ ਪੁਲ ਨੂੰ, ਦਬੁਰਜੀ ਪੁਲ ਨੂੰ ਅੰਮ੍ਰਿਤਸਰ ਛਾਉਣੀ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ। ਮੇਰੇ ਨਾਲ ਵਡਾਲੀ ਬੈਠਾ, ਇਹਦੇ ਘਰ ਸਵੇਰੇ 4 ਵਜੇ ਦੀ ਫੋਰਸ ਬਹਾਈ ਆ। ਸਾਡੇ ਬੂਹਿਆਂ ਅੱਗੇ ਜਿਹੜੇ ਉਹ ਮੁਲਾਜ਼ਮ ਜਿਹੜੇ ਇਹਨਾਂ ਨੇ ਲਾ ਦਿੱਤੇ ਆ। ਵੇਖੋ ਭਗਵੰਤ ਮਾਨ ਜੀ, ਇਸ ਤਰ੍ਹਾਂ ਅਕਾਲੀ ਵਰਕਰਾਂ ਨੂੰ ਡਰਿਆ ਡਰਾਇਆ ਇਹਨਾਂ ਨੇ ਡਰਨਾ ਨਹੀਂ ਜੋ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਅੱਜ ਉਹ ਦਿਨ ਯਾਦ ਕਰਾਤਾ ਜਦੋਂ ਐਮਰਜੈਂਸੀ ਲੱਗੀ ਸੀ। ਅੱਜ ਤੁਸੀਂ ਪੰਜਾਬ 'ਚ ਫੇਰ ਉਹ ਮਾਹੌਲ ਪੈਦਾ ਕਰਤਾ ਜਦੋਂ ਐਮਰਜੈਂਸੀ ਵਾਲੇ ਦਿਨ ਚੇਤੇ ਕਰਾਤੇ ਆ। ਵੇਖੋ, ਇਸ ਤਰ੍ਹਾਂ ਕੁਝ ਨਹੀਂ ਹੋਣਾ। ਇਹ ਤੁਸੀਂ ਜਿੰਨਾ ਮਰਜ਼ੀ ਧੱਕਾ ਕਰ ਲਓ, ਇਹ ਉਹ ਸ਼੍ਰੋਮਣੀ ਅਕਾਲੀ ਦਲ ਆ ਜਿਹਨੇ 17-17 ਸਾਲ, 10-10 ਸਾਲ ਜਿਨ੍ਹਾਂ ਦੇ ਬਜ਼ੁਰਗਾਂ ਨੇ ਜੇਲ੍ਹਾਂ ਕੱਟ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਹੋਂਦ ਚ ਆਇਆ। ਇਸ ਕਰਕੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਕਿ ਇਸ ਤਰ੍ਹਾਂ ਜਿਹੜਾ ਸਰਕਾਰ ਨੇ ਅੱਜ ਆਪਣੀ ਬੁਖਲਾਹਟ ਦਾ ਜਿਹੜਾ ਪ੍ਰਦਰਸ਼ਨ ਕੀਤਾ ਆ, ਇਹ ਬਹੁਤ ਹੀ ਇੱਕ ਘਟੀਆ ਤੇ ਨੀਚ ਕੰਮ ਕੀਤਾ। ਫੇਰ ਵੀ ਸਾਡੇ ਜਿਹੜੇ ਵਰਕਰ ਆ ਜਜ਼ਬਾਤੀ, ਸਾਰੇ ਅੱਜ ਉੱਥੇ ਜਿਹੜੇ ਆ ਉਹ ਹੁੰਮਹੁਮਾ ਕੇ ਪਹੁੰਚ ਰਹੇ ਆ। ਅਸੀਂ ਵੀ ਆ ਚੰਦ ਮਿੰਟਾਂ ਦੇ ਵਿੱਚ ਉੱਥੇ ਪਹੁੰਚਣ ਵਾਲੇ ਆ। ਜਿੱਥੇ ਜਿੱਥੇ ਮੇਰੇ ਵੀਰ ਜਿਨ੍ਹਾਂ ਨੂੰ ਰਸਤਿਆਂ ਦੇ ਵਿੱਚ ਡੱਕਿਆ ਜਾ ਰਿਹਾ, ਉਹ ਜਿੱਥੇ ਜਿੱਥੇ ਵੀ ਉਹਨਾਂ ਨੂੰ ਆਪਣੇ ਪੁਲਾਂ ਦੇ ਉੱਤੇ ਬਹਿ ਕੇ ਉੱਥੇ ਸਰਕਾਰ ਦਾ ਪਿੱਟ ਸਿਆਪਾ ਕਰੋ ਤੇ ਜਿਹੜੇ ਵੀਰ ਉੱਥੇ ਪਹੁੰਚ ਗਏ ਨੇ ਜਾਂ ਪਹੁੰਚ ਰਹੇ, ਉਹ ਤਗੜੇ ਹੋ ਕੇ ਉੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਵੰਤ ਮਾਨ ਸਾਹਿਬ, ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਅਕਾਲੀ ਆ ਗਏ। ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਹਲੇ ਤਾਂ ਕੱਪੜੇ ਜੇ ਝਾੜ ਕੇ ਸਿੱਧੇ ਜੇ ਕਰਕੇ ਤੁਰੇ ਹੀ ਸੀ ਘਰੋਂ, ਇੰਨਾ ਡਰ। 4-4 ਵਜੇ, 5 ਵਜੇ ਰਾਤ ਦੇ, ਕਿਸੇ ਦੇ 12 ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ ਚੱਕੋ ਚੱਕ, ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ 'ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀ ਓ? ਆ ਇੱਕ ਸਾਡੇ ਹੁਣ ਮੁੰਡੇ ਆਏ ਨੇ, ਉਹ ਕਹਿੰਦੇ ਭਾਈ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ, ਕਹਿੰਦੇ ਜਾਓ, ਉਹ ਵੀ ਆ ਗਏ। ਕਹਿਣ ਦਾ ਮਤਲਬ ਇਹ ਹੈ ਕਿ ਪੱਗਾਂ ਦੇਖ ਦੇਖ ਕੇ, ਨੀਲੀਆਂ ਪੱਗਾਂ, ਕੇਸਰੀ ਪੱਗਾਂ, ਪੁੱਛ ਪੁੱਛ ਕੇ ਗੱਡੀਆਂ ਦੇ ਵਿੱਚੋਂ ਸੀਸੇ ਉਤਾਰ ਕੇ ਕਿ ਅਕਾਲੀ ਓ, ਕੌਣ ਹੋ, ਜਾਂ ਰੰਗ ਢੰਗ ਦੇਖ ਕੇ ਕਿ ਅਕਾਲੀ ਲੱਗਦੇ ਨੇ, ਸਾਰਿਆਂ ਨੂੰ ਰੋਕਿਆ ਜਾ ਰਿਹਾ ਨਾਕਿਆਂ ਤੋਂ। ਹਾਲਾਤ ਇਹ ਨੇ ਕਿ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਬਣ ਚੁੱਕੀ ਆ। ਪਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਜਿਹੜੇ ਹਿਸਾਬ ਨਾਲ ਤੁਸੀਂ ਗੁਰਦੁਆਰਾ ਅੰਬ ਸਾਹਿਬ ਅੱਜ ਬਾਹਰ ਐ ਫੋਰਸ ਲਾਈ ਹੋਈ ਆ, ਸੰਗਤ ਨੂੰ ਵੀ ਅੰਦਰ ਆਉਣਾ ਔਖਾ ਔਖਾ ਹੋਇਆ ਪਿਆ। ਸਾਰੇ ਆ ਪਿਛਲੇ ਗੇਟ ਦੇ ਰਾਹੀਂ ਜਿੰਨੀਆਂ ਕੁ ਗੱਡੀਆਂ ਨਿਕਲੀਆਂ, ਉਹ ਤੋਂ ਬਾਅਦ ਪਿਛਲੇ ਗੇਟ ਤੇ ਵੀ ਐ ਫੋਰਸ ਲਾਤੀ ਵੀ ਪਤਾ ਨਹੀਂ ਕੌਣ ਇੱਥੇ ਦਾਖਲ ਹੋਣ ਲੱਗਿਆ। ਮਾਨ ਸਾਹਿਬ, ਕਿੰਨਾ ਕੁ ਰੋਕ ਲਓਗੇ? ਕਿੰਨੇ ਕੁ ਦਬਕੇ ਮਾਰ ਲਓਗੇ? ਕਿੰਨੇ ਕੁ ਪਰਚੇ ਕਰ ਲਓਗੇ? ਕਿੰਨਾ ਕੁ ਤੁਸੀਂ ਗੱਡੀਆਂ ਨੂੰ ਘੇਰ ਲਓਗੇ? ਕਿਹਨੂੰ ਕਿਹਨੂੰ ਤੁਸੀਂ ਘਰੇ ਡਿਟੇਨ ਕਰ ਲਓਗੇ? ਕਿੰਨੇ ਕੁ ਫੋਰਸ ਲਾ ਦਿਓਗੇ? ਅੱਜ ਪੂਰੀ ਤੁਸੀਂ ਪੰਜਾਬ ਦੀ ਪੁਲਿਸ ਥਾਣੇ ਵਿਹਲੇ ਕਰਕੇ, ਪੁਲਿਸ ਲਾਈਨਾਂ ਵਿਹਲੀਆਂ ਕਰਕੇ, ਸਾਰੀ ਫੋਰਸ ਤੁਸੀਂ ਅੱਜ ਮੋਹਾਲੀ ਨੂੰ ਆਉਣ ਵਾਲੇ ਰਸਤੇ ਸਾਰਿਆਂ ਤੇ ਲਾਈ ਹੋਈ ਆ। ਪਰ ਮੈਂ ਸਮਝਦਾ ਕਿ ਅਕਾਲੀ ਦਲ ਦੇ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਜਿਹੜੇ ਐਕਸਪੋਜ਼ ਕਰਦੇ ਸੀ ਤੁਹਾਨੂੰ, ਜਿਹੜੇ ਤੁਹਾਡੇ ਮੈਂ ਸਮਝਦਾ ਕਿ ਕਾਂਡਾਂ ਨੂੰ, ਨਲਾਇਕੀਆਂ ਨੂੰ, ਧੋਖੇ ਨੂੰ, ਪੰਜਾਬ ਦੇ ਨਾਲ ਕੀਤੀ ਹੋਈ ਠੱਗੀ ਨੂੰ ਬੇਨਕਾਬ ਕਰਦੇ ਸੀ, ਉਹਦੀ ਆਵਾਜ਼ ਦੱਬਣ ਲਈ ਤੁਸੀਂ ਪਰਚਾ ਕੀਤਾ। ਤੇ ਜਿਹੜੇ ਆਗੂ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੇ ਪਰਚਾ ਕੀਤਾ, ਅੱਜ ਉਹਦੀ ਪਿੱਠ ਪਿੱਛੇ ਜਦੋਂ ਅਕਾਲੀ ਵਰਕਰ ਵਹੀਰਾਂ ਘੱਤ ਕੇ ਪੰਜਾਬ ਵਿੱਚੋਂ ਤੁਰੇ, ਤੁਸੀਂ ਉਹਨਾਂ ਨੂੰ ਡਰਾਉਣ ਲਈ ਦਬਕੇ ਮਾਰ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਨਾਕਿਆਂ ਤੇ ਘੇਰ ਕੇ ਬੇਇੱਜ਼ਤੀ ਕਰ ਰਹੇ ਹੋ, ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਹੋ। ਇਹ ਡਰ ਦੇ ਨਾਲ, ਘੇਰਨ ਦੇ ਨਾਲ, ਘਰੇ ਦਬਕੇ ਮਾਰਨ ਦੇ ਨਾਲ, ਪਿੰਡਾਂ ਦੇ ਆਲੇ ਦੁਆਲੇ ਗੱਡੀਆਂ ਘੁਮਾਉਣ ਦੇ ਨਾਲ ਐਦਾਂ ਅਕਾਲੀਆਂ ਨੇ ਨਹੀਂ ਡਰਨਾ। ਚਲੋ, ਇਹ ਤੁਹਾਡੇ ਧੱਕੇ ਦਾ ਇੱਕ ਧੰਨਵਾਦ ਕਿ ਹਰੇਕ ਅਕਾਲੀ ਤੇ ਪੰਜਾਬ ਪੱਖੀ ਸੋਚ ਵਾਲਾ ਇਨਸਾਨ ਅੱਜ ਖੜਾ ਹੋ ਗਿਆ। ਉਹ ਸਮਝਦਾ ਕਿ ਜੇ ਹੁਣ ਵੀ ਨਾ ਲੜੇ, ਹੁਣ ਵੀ ਨਾ ਖੜੇ, ਹੁਣ ਵੀ ਨਾ ਮਰੇ, ਹੁਣ ਵੀ ਨਾ ਘਰੋਂ ਤੁਰੇ, ਹੁਣ ਵੀ ਨਾ ਆਵਾਜ਼ ਚੱਕੀ, ਤਾਂ ਇਹ ਦਿੱਲੀ ਤੋਂ ਆਏ ਹੋਏ ਨਵੇਂ ਅਬਦਾਲੀ ਪੰਜਾਬ ਨੂੰ ਲੁੱਟ ਕੇ ਉਹ ਹਾਲ ਕਰਕੇ ਜਾਣਗੇ ਜਿਹਦੀ ਭਰਪਾਈ ਕਰਨ ਲਈ ਅਗਲੀਆਂ 2-3 ਪੀੜ੍ਹੀਆਂ, ਦਹਾਕੇ, ਮੈਂ ਸਮਝਦਾ ਕਿ 20-30 ਸਾਲ ਲੱਗ ਜੂਗਾ। ਪਰ ਫਿਰ ਵੀ ਅਕਾਲੀ ਯੋਧੇ ਤਕੜੇ ਨੇ, ਤੁਹਾਡੇ ਨਾਕਿਆਂ ਦੇ ਬਾਵਜੂਦ, ਘਰੇ ਡਰਾਬਿਆਂ ਦੇ ਬਾਵਜੂਦ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਇਹ ਤੁਹਾਨੂੰ ਦੱਸਣ ਲਈ ਪਹੁੰਚੇ ਆ ਅੱਜ ਦਾ ਇਹ ਇੱਥੇ ਜਿਹੜੇ ਜਿਹੜੇ ਵੀ ਆਗੂ ਜਿੱਥੋਂ ਕੋਈ ਗੁਰਦਾਸਪੁਰੋਂ ਆ ਰਿਹਾ, ਸੋਹਾਣਾ ਸਾਹਿਬ ਸਾਡੇ ਮੋਹਾਲੀ ਦੇ ਹਲਕਾ ਇੰਚਾਰਜ ਯੂਥ ਅਕਾਲੀ ਦਲ ਦੇ, ਮੈਂ ਸਮਝਦਾ ਕਿ ਸੰਗਰੂਰ ਤੋਂ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਗੁਰਦਾਸਪੁਰ ਤੋਂ, ਕਿੱਥੋਂ ਕਿੱਥੋਂ, ਗੁਰਹਰਸਹਾਏ ਤੋਂ, ਕਿੱਥੋਂ ਕਿੱਥੋਂ ਜਿਹੜੇ ਆਗੂ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਮਾਨ ਸਾਹਿਬ, ਇੱਕੋ ਗੱਲ ਹੁਣ ਲਾਸਟ ਵਿੱਚ ਕਹਿਣ ਲੱਗੇ ਆ, ਅਸੀਂ ਇੱਥੇ ਆ ਕੇ ਸਿਰਫ ਇੰਨਾ ਦੱਸਣ ਆਏ ਆ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ, ਸਾਡੀ ਅਣਖ ਤੇ ਗੈਰਤ ਜਿਉਂਦੀ ਆ। ਇਹ ਧੌਣ ਸਿੱਧੀ ਕਰਕੇ ਹਿੱਕ ਠਾਕ ਕੇ ਤੁਹਾਡੇ ਖਿਲਾਫ ਲੜਾਂਗੇ ਤੇ ਤੁਹਾਨੂੰ ਅੱਜ ਰਾਤ ਨੂੰ ਨੀਂਦ ਨਹੀਂ ਆਉਣੀ, ਕਿਉਂਕਿ ਅਸੀਂ ਦੱਸਣ ਆਏ ਆ ਕਿ ਅਕਾਲੀ ਆ ਗਏ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।